ਹਾਂਜੀ ਬਾਈ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਆ ਗਗਨ ਸੰਘੇੜਾ ਤੇ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਆ ਮੇਲਾ ਛਪਾਰ, ਨੇੜੇ ਅਹਿਮਦਗੜ੍ਹ ਮੰਡੀ, ਜ਼ਿਲ੍ਹਾ ਲੁਧਿਆਣਾ। ਦੋਸਤੋ, ਇਹ ਮੇਲਾ ਜਿਹੜਾ ਛਪਾਰ ਦਾ ਮੇਲਾ, ਬਹੁਤ ਪੁਰਾਣਾ ਮੇਲਾ ਮੰਨਿਆ ਜਾਂਦਾ ਤੇ ਆਪਦਾ ਸਭ ਤੋਂ ਵੱਡਾ ਮੇਲਾ ਇਹਨੂੰ ਕਿਹਾ ਜਾਂਦਾ ਗਾ। ਇੱਥੇ ਦੂਰੋਂ ਦੂਰੋਂ ਆਪਣੇ ਪੂਰੇ ਪੰਜਾਬ, ਹਰਿਆਣਾ, ਕਈ ਸਟੇਟਾਂ 'ਚ ਲੋਕ ਜਿਹੜੇ ਇੱਥੇ ਮਿੱਟੀ ਕੱਢਣ ਆਉਂਦੇ ਨੇ। ਇਹ ਮੇਲਾ ਲਗਾਤਾਰ 7-8 ਦਿਨ ਚੱਲਦਾ ਗਾ ਤੇ ਅਸੀਂ ਅੱਜ ਪਹੁੰਚੇ ਹੋਏ ਆਂਗੇ। ਤਾਂ ਤੁਸੀਂ ਦਿਨ ਦਾ ਮੇਲਾ ਤਾਂ ਬਹੁਤ ਦੇਖੋਗੇ, ਪਰ ਰਾਤ ਦੇ ਮੇਲੇ ਦਾ ਤੁਹਾਨੂੰ ਦ੍ਰਿਸ਼ ਦਿਖਾਉਣਾ ਹੈਗਾ। ਰਾਤ ਦਾ ਮੇਲਾ, ਹੋਰ ਵੀ ਜਿਹੜੇ ਇਹਦੇ ਰੰਗ ਭਰੇ ਜਾਂਦੇ ਨੇ। ਤੁਹਾਨੂੰ ਚੰਡੋਲ, ਜਿੱਥੇ ਮਿੱਟੀ ਨਿਕਲਦੀ ਆ ਉਹ, ਜਿੱਥੇ ਆਪਣੇ ਬਾਬਾ ਜੀ ਦੇ ਦਰਗਾਹ ਬਣੀ ਹੋਈ ਹੈਗੀ ਤੇ ਮੱਥਾ ਟੇਕਦਾ ਮੰਦਿਰ, ਤੁਹਾਨੂੰ ਉਹ ਦਿਖਾਉਣੇ ਆ। ਆਪਾਂ ਮੇਲੇ ਹੁਣ ਵੱਖ-ਵੱਖ ਝਾਕੀਆਂ ਦਿਖਾਉਣੇ ਹੈਗੇ। ਤੇ ਵੀਡੀਓ ਚੰਗੀ ਲੱਗਦੀ ਹੈ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਆਪਣੇ ਜਿਹੜੇ ਵੀਰ ਫੇਸਬੁੱਕ ਤੇ ਦੇਖ ਰਹੇ ਨੇ, ਪੇਜ ਨੂੰ ਫੋਲੋ ਕਰ ਲਓ। ਤੇ ਜਿਹੜੇ ਵੀਰ YouTube ਤੇ ਦੇਖ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਨੂੰ ਆਪਾਂ ਦਿਖਾਉਣਾ ਦੋਸਤੋ ਕੱਲਾ ਕੱਲਾ ਰੰਗ। ਵੀਡੀਓ ਨਾਲ ਇਸ ਤਰ੍ਹਾਂ ਜੁੜੇ ਰਹੋ। ਆਓ ਦੋਸਤੋ, ਫਿਰ ਚੱਲਦੇ ਹਾਂ ਮੇਲੇ 'ਚ। ਆਓ ਜੀ। ਹਾਂਜੀ ਦੋਸਤੋ, ਆਪਾਂ ਮੇਲੇ 'ਚ ਐਂਟਰ ਕਰ ਚੁੱਕੇ ਆਂਗੇ ਤੇ ਆਪਾਂ ਦਿਖਾਉਣਾ ਤੁਹਾਨੂੰ ਮੇਲਾ। ਤੇ ਆਪਾਂ ਤੁਹਾਨੂੰ ਦਿਖਾਉਣਾ ਜਿਹੜੀ ਜਗ੍ਹਾ ਮਿੱਟੀ ਨਿਕਲਦੀ ਹੈਗੀ, ਤੁਹਾਨੂੰ ਉਹ ਦਰਸ਼ਨ ਕਰਾਉਣਾਗੇ। ਆਹ ਜਗ੍ਹਾ ਦੋਸਤੋ ਜਿੱਥੇ ਮਿੱਟੀ ਨਿਕਲਦੀ ਹੈਗੀ। ਜਿਹੜਾ ਦਿਨੇ ਇਕੱਠ ਬਹੁਤ ਜ਼ਿਆਦਾ ਹੁੰਦਾ ਹੈਗਾ ਇੱਥੇ। ਹੁਣ ਰਾਤ ਦਾ ਟਾਈਮ ਹੈਗਾ, ਰਾਤ ਕਰਕੇ ਜਿਹੜਾ ਸੰਗਤ ਘਟੀ ਹੋਈ ਹੈਗੀ। ਕਿਹੜੇ ਦਿਨੇ ਦਿਨੇ ਮਿੱਟੀ ਕੱਢ ਕੇ ਲੋਕ ਮੁੜ ਜਾਂਦੇ ਨੇ ਤੇ ਕੋਈ ਸੰਗਤ ਰਾਤ ਨੂੰ ਆਉਂਦੀ ਹੈ, ਜਿਹੜੇ ਬੰਦੇ ਇਕੱਠ ਤੋਂ ਚੱਲਦੇ ਨੇ। ਇੱਥੇ ਮਿੱਟੀ ਨਿਕਲ ਜਾਏਗੀ। ਚਲੋ ਦੋਸਤੋ, ਆਪਾਂ ਚੱਲਦੇ ਹਾਂ ਅੰਦਰ, ਤੁਹਾਨੂੰ ਆਪਾਂ ਅੰਦਰ ਜਾ ਕੇ ਦਰਸ਼ਨ ਦੀਦਾਰੇ ਕਰਾਉਣੇ ਮੰਦਿਰ ਦੇ। ਤੇ ਆਪਾਂ ਪਹੁੰਚ ਚੁੱਕੇ ਹੁਣ ਮੰਦਿਰ ਦੇ ਕੋਲ, ਬਿਲਕੁਲ ਜਮਾ ਐਂਟਰ ਹੋ ਰਹੇ ਅੰਦਰ। ਹਾਂਜੀ, ਆਪਾਂ ਆੜੇ ਅੰਦਰ ਐਂਟਰ ਹੋ ਚੁੱਕੇ ਮੰਦਿਰ ਦੇ, ਤੁਸੀਂ ਦਰਸ਼ਨ ਕਰੋ ਅੰਦਰੋਂ।
ਆ ਬਾਹਰ ਜਾਂਦਾ ਰਸਤਾ ਇੱਥੋਂ, ਇੱਥੋਂ ਬੜੇ ਸੰਗਤਾਂ ਮਿੱਟੀ ਕੱਢ ਕੇ ਬਾਹਰ ਰੱਖਦੇ ਨੇ। ਇੱਧਰ ਜਿਹੜਾ ਲੰਗਰ ਵਰਤ ਰਿਹਾ, ਗੁਰੂ ਕਾ ਲੰਗਰ ਅਤੁੱਟ ਵਰਤ ਰਿਹਾ ਇੱਥੇ। ਇਹ ਲਗਾਤਾਰ ਜਿੰਨੇ ਦਿਨ ਮੇਲਾ ਚੱਲਦਾ, ਓਨੇ ਦਿਨ ਇੱਥੇ ਲੰਗਰ ਚੱਲਦਾ ਗਾ। ਹਾਂਜੀ ਦੋਸਤੋ, ਆਹ ਤੁਸੀਂ ਮੇਲੇ ਦਾ ਦ੍ਰਿਸ਼ ਦੇਖ ਸਕਦੇ ਹੋਗੇ। ਇੱਧਰ ਪਕੌੜੇ ਨਿਕਲ ਰਹੇ ਨੇ ਤੇ ਤੁਹਾਨੂੰ ਆਪਾਂ ਦਿਖਾਉਣੇ ਆ, ਸਭ ਤੋਂ ਜਿਹੜੀ ਮਸ਼ਹੂਰ ਆਈਟਮ ਆ ਮੇਲੇ ਦੀ, ਪਾਥੀ ਹੈਗੀ। ਤਕਰੀਬਨ ਜੋ ਵੀ ਬੰਦਾ ਇੱਥੇ ਆਉਂਦਾ ਗਾ, ਪਾਥੀ ਜ਼ਰੂਰ ਲੈ ਕੇ ਆਉਂਦਾ ਘਰ ਖਾਤਰ।
ਇੱਕ ਪਾਥੀ ਰੇਟ ਆ ਜਿਹੜਾ 50 ਰੁਪਏ ਹੈਗਾ, ਦੋ ਦਾ 100 ਰੁਪਏ ਹੈਗਾ। ਜੇ ਵੱਧ ਲੈਣੀ ਆ ਤਾਂ ਘੱਟ ਵੱਧ ਵੀ ਕਰ ਲੈਂਦੇ ਨੇ। ਉਧਰ ਬਰਫੀ ਪਈ ਆ ਸਾਹਮਣੇ। ਆਹ ਮੁੰਡੇ ਵੀ ਮੇਲਾ ਦੇਖਣ ਆਏ ਨੇ, ਲੈਂਦੇ ਆ ਨਜ਼ਾਰੇ ਪੂਰੇ। ਆਹ ਬੋਤੇ ਆ ਗਏ ਦੋਸਤੋ, ਜੇ ਕਿਸੇ ਨੇ ਬੋਤੇ ਝੂਟਾ ਲੈਣਾ ਤਾਂ ਲੈ ਸਕਦਾ। ਜਿਵੇਂ ਕਹਿੰਦੇ ਨੇ, ਬੋਤਾ ਉੱਡ ਜੂ ਹਵਾ ਦੇ ਵਿੱਚ ਲੈ ਕੇ, ਮਰੂਤੀਆਂ ਨੂੰ ਭੁੱਲ ਜਾਏਂਗੀ। ਇਹ ਗਾਣਾ ਵੀ ਕਾਫੀ ਮਸ਼ਹੂਰ ਹੋਇਆ ਜੀ, ਪੁਰਾਣਾ ਗਾਣਾ ਪਹਿਲਿਆਂ 'ਚ। ਹਾਂਜੀ ਮਿੱਤਰੋ, ਮੇਲੇ 'ਚ ਆਪਾਂ ਐਂਟਰ ਕਰ ਚੁੱਕੇ ਆਂਗੇ। ਤੁਸੀਂ ਮੇਲੇ ਦਾ ਦ੍ਰਿਸ਼ ਦੇਖੋ, ਇੱਧਰ ਸਾਹਮਣੇ ਚੰਡੋਲਾਂ ਚੱਲਦੀਆਂ ਨੇ। ਮੇਲਾ ਜਿਹੜਾ ਪੂਰਾ ਭਰ ਦਿਓ ਮੁੜਦਾ, ਰਾਤ ਨੂੰ ਵੀ ਮੇਲਾ ਪੂਰਾ ਫੁੱਲ ਭਰਿਆ ਹੋਇਆ।
टिकट वाले, पहुंचो, टिकट वाले, पहुंचो, टिकट वाले, पहुंचो। बांटो, बांटो, जल्दी टिकट बांटो, बुकिंग वाला जल्दी टिकट बांटो, अंदर वाला रुक के, 1 मिनट रुक के। आ जाओ, जल्दी जल्दी आ जाओ, बच्चों का टिकट नहीं लगेगा, जल्दी जल्दी चलाओ। बांट दी, बुकिंग वाला टिकट बांट दी, चालू करा रहे हैं, टिकट बांट दी।